ਮੈਂ ਪਹਿਲਾਂ ਘਰੇ ਕੁਰਕੁਰੇ ਮੋਮੋਸ ਬਣਾਉਣਾ ਤੇ ਬਾਅਦ ਵਿੱਚ ਇੱਥੇ ਆ ਕੇ ਫਿਰ ਪਾਪਾ ਦੇ ਨਾਲ। ਮੈਂ ਇੱਥੇ ਚਟਨੀਆਂ ਪੈਕ ਕਰਦਾ ਤੇ ਮੋਮੋਸ ਵਿੱਚ ਚਟਨੀ ਪਾ ਕੇ ਦਿੰਦਾ। ਵਿੱਚ ਕੁਝ ਆਪਣੇ ਸੀਕਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ ਤੇ ਉੱਤੇ ਬਾਅਦ ਵਿੱਚ ਉਹਨਾਂ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰਮਸ ਲੱਗ ਜਾਂਦੇ ਨੇ।
ਤਾਂ ਫਿਰ ਸੋਚਿਆ ਕਿ ਮੋਮੋਜ਼ ਦਾ ਕੰਮ ਸ਼ੁਰੂ ਕਰਕੇ ਦੇਖਦੇ ਹਾਂ। ਹਾਂਜੀ, ਨੈਟ ਤੋਂ ਹੀ ਸਭ ਕੁਝ। ਐਕਟੀਵਾ ਵੀ ਨੈਟ ਤੋਂ ਹੀ ਆਪਾਂ ਦੇਖਿਆ ਸੀ ਕਿ ਸਾਡਾ ਥੋੜ੍ਹਾ ਜਿਹਾ ਡਿਜ਼ਾਈਨ ਚੇਂਜ ਆ, ਬਾਕੀ ਆਪਾਂ ਨੈਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟੀਵਾ 'ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟੀਵਾ 'ਤੇ ਲਾ ਸਕਦੇ ਹਾਂ। ਪੂਰੀ ਸਪੋਰਟ ਕਰਦਾ ਜੇ, ਚਟਨੀਆਂ ਵਗੈਰਾ ਉਹੀ ਪੈਕ ਕਰਦਾ ਕਸਟਮਰ ਦੀ। ਮੈਂ ਖਾਲੀ ਫਰਾਈ ਤੇ ਸਟੀਮ ਵਗੈਰਾ ਕਰਦਾ, ਬਾਕੀ ਪੈਕਿੰਗ ਵਗੈਰਾ ਉਹੀ ਕਰਦਾ।
ਬਟਾਲਾ ਵਿੱਚ ਇਨੀਂ ਦਿਨੀਂ ਸ਼ਾਮ ਦੇ ਵੇਲੇ ਐਕਟਿਵਾ ਤੇ ਆ ਕੇ ਸਕੂਟਰ ਨੂੰ ਹੀ ਦੁਕਾਨ ਬਣਾ ਕੇ ਮੋਮੋ ਵੇਚਣ ਵਾਲੇ ਪਿਤਾ ਅਤੇ ਛੋਟਾ ਪੁੱਤਰ ਐਕਟਿਵਾ ਮੋਮੋ ਵਾਲੇ ਸਰਦਾਰ ਜੀ ਦੇ ਨਾਂ ਤੋਂ ਮਸ਼ਹੂਰ ਹੋ ਚੁੱਕੇ ਨੇ। ਤੇ ਦੱਸ ਦਈਏ, ਰੋਜ਼ਾਨਾ ਸ਼ਾਮ 6 ਵਜੇ ਤੋਂ ਬਾਅਦ ਲੋਕਾਂ ਨੂੰ ਉਡੀਕ ਰਹਿੰਦੀ ਹੈ ਕਿ ਸਰਦਾਰ ਜੀ ਆਉਣ ਤਾਂ ਉਹ ਮੋਮੋਜ਼ ਖਾਣ। ਰਣਜੀਤ, ਜੋ ਕਿ ਰਣਜੀਤ ਸਿੰਘ ਦੱਸ ਦਈਏ, ਜੋ ਕਿ ਇਹ ਕੰਮ ਕਰ ਰਹੇ ਨੇ ਅਤੇ ਇਹਨਾਂ ਦਾ ਕਹਿਣਾ ਹੈ ਕਿ ਦਿਨੇ ਉਹ ਬਟਾਲਾ 'ਚ ਇੱਕ ਫੈਕਟਰੀ 'ਚ ਨੌਕਰੀ ਕਰਦੇ ਨੇ ਤੇ ਫੈਕਟਰੀ ਵਾਲਿਆਂ ਕੋਲੋਂ ਪਹਿਲਾਂ ਓਵਰ ਟਾਈਮ ਮਿਲ ਜਾਂਦਾ ਸੀ, ਲੇਕਿਨ ਹੁਣ ਕੁਝ ਮਹੀਨੇ ਤੋਂ ਉਹ ਵੀ ਨਹੀਂ ਮਿਲ ਰਿਹਾ ਸੀ, ਤਾਂ ਉਹਨਾਂ ਆਪਣੇ ਪਰਿਵਾਰ ਨਾਲ ਕੋਈ ਆਪਣਾ ਕੰਮ ਜਿਹੜਾ ਉਹ ਸ਼ੁਰੂ ਕਰਨ ਦੀ ਸਲਾਹ ਕੀਤੀ। ਤਾਂ ਨੈਟ ਤੇ ਹੀ ਇੱਕ ਆਈਡੀਆ ਮਿਲਿਆ। ਪਹਿਲਾਂ ਮੋਮੋ ਬਣਾਉਣ ਦੀ ਟ੍ਰੇਨਿੰਗ ਵੀਡੀਓ ਰਾਹੀਂ ਉਹਨਾਂ ਅਤੇ ਉਹਨਾਂ ਦੀ ਪਤਨੀ ਨੇ ਜਿਹੜਾ ਇਹ ਪਤਨੀ ਦੇ ਲਈ ਉਹਨਾਂ ਨੇ ਮੁੜ ਆਪਣੀ ਐਕਟਿਵਾ ਨੂੰ ਹੀ ਜਿਹੜਾ ਹੈ ਉਹ ਦੁਕਾਨ ਬਣਾ ਲਿਆ ਤੇ ਕਰੀਬ 4 ਮਹੀਨੇ ਪਹਿਲਾਂ ਉਹਨਾਂ ਇਹ ਕੰਮ ਸ਼ੁਰੂ ਕੀਤਾ ਸੀ। ਘਰ ਦੁਪਹਿਰ ਵੇਲੇ ਉਸ ਦੀ ਪਤਨੀ ਅਤੇ ਉਸ ਦਾ ਬੇਟਾ, ਜੋ ਕਿ 7ਵੀਂ ਜਮਾਤ 'ਚ ਪੜ੍ਹਾਈ ਕਰਦਾ ਹੈ ਅਤੇ ਸਕੂਲ ਤੋਂ ਆ ਕੇ ਮੋਮੋਜ਼ ਬਣਾਉਂਦਾ ਹੈ ਅਤੇ ਸ਼ਾਮ ਨੂੰ ਦੁਕਾਨ ਲਗਾਉਣ ਦੀ ਤਿਆਰੀ ਕਰਦੇ ਨੇ। ਜਦ ਸ਼ਾਮ ਨੂੰ ਉਹ ਫੈਕਟਰੀ 'ਚੋਂ ਵਾਪਸ ਆਉਂਦਾ ਹੈ ਤਾਂ ਉਹ ਅਤੇ ਉਸ ਦਾ ਬੇਟਾ ਆਪਣੀ ਐਕਟਿਵਾ ਤੇ ਡੇਰਾ ਰੋਡ ਤੇ ਆਪਣੀ ਐਕਟਿਵਾ ਤੇ ਹੀ ਦੁਕਾਨ ਲਗਾ ਕੇ ਮੋਮੋਜ਼ ਵੇਚਦੇ ਨੇ। ਦੱਸ ਦਈਏ, ਰਣਜੀਤ ਜੀ ਦੱਸਦੇ ਨੇ ਕਿ ਉਹ ਭਾਵੇਂ ਉਹਨਾਂ ਦਾ ਬੇਟਾ ਜਿਹੜਾ ਹੈ ਉਹ ਛੋਟਾ ਹੈ, ਲੇਕਿਨ ਉਹ ਪੂਰੀ ਜ਼ਿੰਮੇਵਾਰੀ ਦੇ ਨਾਲ ਜਿੱਥੇ ਆਪਣੀ ਪੜ੍ਹਾਈ ਕਰਦਾ ਹੈ, ਉੱਥੇ ਹੀ ਪਹਿਲੇ ਦਿਨ ਤੋਂ ਹੀ ਉਹ ਵੀ ਪੂਰਾ ਸਾਥ ਜਿਹੜਾ ਹੈ ਉਹ ਸਾਡਾ ਦੇ ਰਿਹਾ ਹੈ ਤੇ ਉਸਦੇ ਬਣਾਏ ਕੁਰਕੁਰੇ ਮੋਮੋ ਲੋਕ ਜਿਹੜੇ ਨੇ ਉਹ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਨੇ। ਪਿਤਾ ਅਤੇ ਪੁੱਤਰ ਦਾ ਕਹਿਣਾ ਹੈ ਕਿ ਉਹਨਾਂ ਦੀ ਮਿਹਨਤ ਜਾਰੀ ਹੈ ਤੇ ਉਹਨਾਂ ਦਾ ਸੁਪਨਾ ਹੈ ਕਿ ਉਹ ਆਪਣਾ ਐਕਟਿਵਾ ਵਾਲੇ ਮੋਮੋ ਬ੍ਰਾਂਡ ਬਣਾਉਣਾ ਚਾਹੁੰਦੇ ਨੇ। ਤੇ ਆਓ ਸੁਣਦੇ ਹਾਂ ਇਹ ਕਹਾਣੀ ਇੱਕ ਪਿਤਾ ਅਤੇ ਪੁੱਤਰ ਦੀ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਣਜੀਤ ਸਿੰਘ ਜੀ। ਮੈਂ ਪਹਿਲਾਂ ਫੈਕਟਰੀ ਵਿੱਚ ਕੰਮ ਕਰਦਾ, 5 ਵਜੇ ਤੋਂ ਬਾਅਦ 6 ਵਜੇ, 5 ਵਜੇ ਤੋਂ ਘਰ ਜਾਈਦਾ, ਫਿਰ 6 ਵਜੇ ਤੋਂ ਇੱਥੇ ਮੋਮੋਜ਼ ਦੀ ਰੇਹੜੀ ਲਾਉਂਦਾ। ਫੈਕਟਰੀ ਵਿੱਚ ਕੰਮ ਕਰਦੇ ਮੇਰਾ ਓਵਰ ਟਾਈਮ ਵਗੈਰਾ ਬੰਦ ਹੋ ਗਿਆ ਸੀ, ਥੋੜ੍ਹੀ ਇਨਕਮ ਘੱਟ ਗਈ ਤੇ ਸੋਚਿਆ ਕਿ ਇਨਕਮ ਘੱਟ ਗਈ ਤੇ ਹੁਣ ਕੋਈ ਨਾ ਕੋਈ ਨਵਾਂ ਤਰੀਕਾ ਕਰੀਏ, ਤਾਂ ਫਿਰ ਸੋਚਿਆ ਕਿ ਆਪਣਾ ਪਾਰਟ ਟਾਈਮ ਸ਼ੁਰੂ ਕਰਦੇ ਹਾਂ ਕੰਮ ਕੋਈ।
ਤੇ ਫਿਰ ਵਾਈਫ ਨਾਲ ਸਲਾਹ ਕੀਤੀ ਤੇ ਅਸੀਂ ਨੈਟ ਤੇ ਸਰਚ ਕੀਤਾ, ਫਿਰ ਸੋਚਿਆ ਕਿ ਮੋਮੋਜ਼ ਦਾ ਕੰਮ ਸ਼ੁਰੂ ਕਰਕੇ ਦੇਖਦੇ ਹਾਂ। ਹਾਂਜੀ, ਨੈਟ ਤੋਂ ਹੀ ਸਭ ਕੁਝ। ਐਕਟੀਵਾ ਵੀ ਨੈਟ ਤੋਂ ਹੀ ਆਪਾਂ ਦੇਖਿਆ ਸੀ ਕਿ ਸਾਡਾ ਥੋੜਾ ਜਿਹਾ ਡਿਜ਼ਾਈਨ ਚੇਂਜ ਆ, ਬਾਕੀ ਆਪਾਂ ਨੈਟ ਤੋਂ ਹੀ ਦੇਖਿਆ ਕਿ ਇੱਕ ਬੰਦਾ ਐਕਟੀਵਾ ਤੇ ਲਾ ਰਿਹਾ ਸੀ ਤੇ ਸੋਚਿਆ ਕਿ ਅਸੀਂ ਵੀ ਐਕਟੀਵਾ ਤੇ ਲਾ ਸਕਦੇ ਹਾਂ, ਕਿਉਂਕਿ ਪ੍ਰਵਾਸੀ ਆ ਗਏ, ਜੇ ਸਾਈਕਲਾਂ ਤੇ ਆਪਣਾ ਕੰਮ ਕਰ ਸਕਦੇ ਤੇ ਅਸੀਂ ਤੇ ਸਾਡੇ ਕੋਲ ਤੇ ਫੇਰ ਐਕਟੀਵਾ ਹੈ। ਭਾਜੀ, ਬਹੁਤ ਵਧੀਆ ਸਪੋਰਟ ਜੇ, ਲੋਕੀ ਤੁਹਾਡੇ ਸਾਹਮਣੇ ਪਹਿਲਾਂ ਆ ਕੇ ਖਲੋ ਜਾਂਦੇ ਕਿ ਬੇਟਾ ਭਾਜੀ ਮੇਰੇ ਨਾਲ ਪੂਰੀ ਸਪੋਰਟ ਕਰਦਾ ਜੇ, ਚਟਨੀਆਂ ਵਗੈਰਾ ਉਹੀ ਪੈਕ ਕਰਦਾ ਕਸਟਮਰ ਦੀ, ਮੈਂ ਖਾਲੀ ਫਰਾਈ ਤੇ ਸਟੀਮ ਵਗੈਰਾ ਕਰਦਾ, ਬਾਕੀ ਪੈਕਿੰਗ ਵਗੈਰਾ ਉਹੀ ਕਰਦਾ ਜੀ। ਹਾਂਜੀ, ਘਰ ਵਿੱਚ ਕੁਰਕੁਰੇ ਮੋਮੋਜ਼ ਅਸੀਂ ਸਾਡੇ ਤਿੰਨ ਚਾਰ ਤਰ੍ਹਾਂ ਦੇ ਹੈਗੇ ਮੋਮੋਜ਼, ਇੱਕ ਪਨੀਰ ਵਾਲੇ ਆ, ਇੱਕ ਕੁਰਕੁਰੇ ਆ ਤੇ ਇੱਕ ਵੈਜ ਆ, ਤੇ ਕੁਰਕੁਰੇ ਵਾਲੇ ਉਹੀ ਤਿਆਰ ਕਰਦਾ ਹੈ। ਅੱਗੇ ਤੇ ਅਜੇ ਫਿਲਹਾਲ ਕਾਰਟ ਲਾਵਾਂਗੇ, ਉਸ ਤੋਂ ਬਾਅਦ ਵੇਖਾਂਗੇ ਕਿ ਹੋ ਸਕਦਾ ਕਿ ਅਸੀਂ ਹੋਰ ਜਗ੍ਹਾ ਤੇ ਵੀ ਕਾਰਟ ਲਈ ਬ੍ਰਾਂਡ ਬਣਾਉਣਾ ਚਾਹੁੰਦੇ ਹਾਂ। ਮੇਰੇ ਮਨ 'ਚ ਤੇ ਆ ਰਿਹਾ ਕਿ ਐਕਟੀਵਾ ਮੋਮੋਜ਼ ਬ੍ਰਾਂਡ ਹੋਏਗਾ, ਬਾਕੀ ਜੋ ਰੱਬ ਨੂੰ ਚਾਹਿਆ ਹੋਏਗਾ ਉਹ ਹੋਏਗਾ।
ਮੇਰਾ ਨਾਮ ਆਕਾਸ਼ਦੀਪ ਸਿੰਘ ਜੀ। ਇੱਥੇ ਮੈਂ ਪਹਿਲਾਂ ਘਰੇ ਕੁਰਕੁਰੇ ਮੋਮੋਸ ਬਣਾਉਣਾ ਤੇ ਬਾਅਦ ਵਿੱਚ ਇੱਥੇ ਆ ਕੇ ਫਿਰ ਪਾਪਾ ਦੇ ਨਾਲ ਹੈਲਪ ਕਰਾਉਣਾ। ਸੈਵਨਥ। ਮੈਂ ਇੱਥੇ ਚਟਨੀਆਂ ਪੈਕ ਕਰਦਾ ਤੇ ਮੋਮੋਸ ਵਿੱਚ ਚਟਨੀ ਪਾ ਕੇ ਦਿੰਦਾ। ਉਹਦੇ ਵਿੱਚ ਕੁਝ ਆਪਣੇ ਸੀਕਰੇਟ ਮਸਾਲੇ ਪੈਂਦੇ ਆ ਤੇ ਤੰਦੂਰੀ ਮਿਓਨੀ ਪੈਂਦੀ ਆ ਤੇ ਉੱਤੇ ਬਾਅਦ ਵਿੱਚ ਉਹਨਾਂ ਨੂੰ ਮਿਕਸ ਕਰਕੇ ਤੇ ਬ੍ਰੈਡ ਕ੍ਰਮਸ ਲੱਗ ਜਾਂਦੇ। ਫਿਰ ਟਿਊਸ਼ਨ ਤੇ ਵੀ ਜਾਂਦੇ ਆ।